ਮੋ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲਉ ਧਨ ਹੈ ਸਭ ਹੀ ਇਨਹੀ ਕੋ।
ਮੇਰੇ ਘਰ ਦੇ ਵਿੱਚ ਤਾਂ ਭਾਈ ਆ ਵਸੀਅਤ ਹੈ, ਇੱਕ ਲਾਈਨ ਵਸੀਅਤ ਹੈ, ਇਹ ਲਾਈਨ ਵਸੀਅਤ ਹੈ,
ਖਾਲਸੇ ਦੇ ਨਾਮ।
ਖਾਲਸੇ ਦੇ ਨਾਮ ਵਸੀਅਤ ਹੈ। ਮੋਹ ਗ੍ਰਹਿ,
ਮੋਹ ਗ੍ਰਹਿ ਮੈਂ
ਮੋਹ ਗ੍ਰਹਿ ਮੈਂ ਤਨ ਤੇ
ਮਨ ਤੇ ਤਨ ਤੇ ਸਿਰ ਲਉ,
ਮਨ ਤੇ ਤਨ ਤੇ ਸਿਰ ਲੋ ਤਨ ਹੈ ਸਭ ਹੀ ਇਨਹੀ ਕੋ, ਵਸੀਅਤ ਕਰਤੀ। ਮੇਰੇ ਘਰ ਦੇ ਵਿੱਚ ਮੇਰਾ ਤਨ ਮਨ ਧਨ ਔਰ ਮੇਰਾ ਸਿਰ ਇਹਨਾਂ ਵਾਸਤੇ ਹੈ। ਉਦੋਂ ਨਹੀਂ ਸੀ ਪਤਾ ਵੀ ਸਾਹਿਬਜ਼ਾਦੇ ਰਹਿਣੇ ਕਿ ਨਹੀਂ ਰਹਿਣੇ, ਵਸੀਅਤ ਪਹਿਲਾਂ ਦੀ ਹੈ, ਵਸੀਅਤ ਤਾਂ ਪਹਿਲਾਂ ਕਰਤੀ।
ਹਾਂ ਤਨ ਤੇ ਸਿਰ ਲਉ ਧਨ ਹੈ ਇਨਹੀ ਕੋ।
ਹਾਂ, ਸਿਰ ਤੱਕ ਸਾਹਿਬਜ਼ਾਦਿਆਂ ਦਾ ਉਦੋਂ ਕਿੱਥੇ ਪਤਾ ਸੀ, ਸਾਹਿਬਜ਼ਾਦਾ ਦਾ ਜਨਮ ਨਹੀਂ ਹੋਇਆ ਉਦੋਂ, ਵਸੀਅਤ ਪਹਿਲਾਂ ਹੀ ਕਰਤੀ। ਸਭ ਕੁਝ ਪਤਾ ਹੀ ਸੀ ਕੀ ਹੋਣਾ, ਪਤਾ ਹੀ ਸੀ ਸਭ ਕੁਝ ਕੀ ਹੋਣਾ, ਹਾਲਾਤ ਦੱਸ ਦਿੰਦੇ ਹੁੰਦੇ ਨੇ। ਬਾਈ ਧਾਰੀਆਂ ਦੀ ਜੰਗ ਤਾਂ ਲੜ ਕੇ ਹਟੇ ਸੀ, ਇਹ ਤਾਂ ਇਹ ਕੁਝ ਹੋਣਾ ਹੀ ਹੋਣਾ।